ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਤੀਜਾ। ਸੱਚ ਰਤੇ ਸੇ ਨਿਰਮਲੇ, ਸੱਚੇ ਰਤੇ ਸੇ ਨਿਰਮਲੇ, ਸਦਾ ਸੱਚੀ ਸੋਏ।
ਸੱਚੇ ਰਤੇ।
ਐਥੈ ਘਰ ਘਰ ਜਾਪਦੀ, ਆਗੈ ਜੁਗ ਜੁਗ ਪ੍ਰਗਟ ਹੋਏ। ਏ ਮਨ ਰੂੜੇ ਰੰਗੁਲੇ, ਤੂੰ ਸੱਚਾ ਰੰਗ ਚੜਾਏ। ਰੂੜੀ ਬਾਣੀ ਜੇ ਰਪੈ, ਨਾ ਇਹੋ ਰੰਗ ਲਹੈ ਨਾ ਜਾਏ। ਨਾ ਇੱਥੇ ਯਮਕ ਲਾ ਦੇਣੀ ਹੈ, ਇਹੋ ਰੰਗ ਲਹੈ, ਇੱਥੇ ਠਮਕ, ਨਾ ਜਾਏ। ਰਹਾਉ। ਹਮ ਨੀਚ ਮੈਲੇ ਅਤ ਅਭਿਮਾਨੀ, ਦੂਜੈ ਪਾਏ ਵਿਕਾਰ। ਗੁਰ ਪਾਰਸ ਮਿਲਿਐ ਕੰਚਨ ਹੋਏ, ਨਿਰਮਲ ਜੋਤ ਅਪਾਰ। ਬੇਨ ਗੁਰ ਕੋਇ ਨਾ ਰੰਗੀਐ, ਗੁਰ ਮਿਲਿਐ ਰੰਗ ਚੜਾਉ। ਗੁਰ ਕੈ ਭੈ ਭਾਇ ਜੋ ਰਤੇ, ਸਿਫਤੀ ਸੱਚ ਸਮਾਉ। ਭੈ ਬਿਨ ਲਾਗ ਨ ਲੱਗਈ, ਨਾ ਮਨ ਨਿਰਮਲ ਹੋਏ। ਬਿਨ ਭੈ ਕਰਮ ਕਮਾਵਣੇ, ਝੂਠੇ ਠਾਉ ਨਾ ਕੋਏ। ਜਿਸਨੋ ਆਪੇ ਰੰਗੇ ਸੋ ਰਪਸੀ, ਸਤ ਸੰਗਤ ਮਿਲਾਏ। ਜਿਸਨੋ ਆਪੇ ਰੰਗੇ, ਇੱਥੇ ਠਮਕ ਹੈ, ਸੋ ਰਪਸੀ, ਰਪਸੀ ਯਾਨੀ ਦਰਮਿਆਨਾ ਜਾ ਬੋਲਣਾ, ਇੱਥੇ ਵਿਸਰਾਮ ਹੈ। ਸਤ ਸੰਗਤ ਮਿਲਾਏ। ਪੂਰੇ ਗੁਰ ਤੇ ਸਤ ਸੰਗਤ ਊਪਜੈ, ਸਹਜੇ ਸੱਚ ਸੁਭਾਏ। ਬਿਨ ਸੰਗਤੀ ਸਭ ਐਸੇ ਰਹੈ, ਜੈਸੇ ਪਾਸ ਢੂਰ। ਜਿਨ ਕੀਤੇ ਤਿਸੈ ਨਾ ਜਾਣਨੀ, ਬਿਨ ਨਾਵੈ ਸਭ ਚੋਰ। ਇਕ ਗੁਣ ਵਿਹਾਜੈ ਔਗਣ ਵਿਕਣ ਹੈ, ਵਿਕਣ ਹੈ ਪਦ ਕਸ ਕੇ ਉਚਾਰਨ ਕਰਨਾ। ਇੱਕ ਗੁਣ ਵਿਹਾਜੈ ਔਗਣ ਵਿਕਣ ਹੈ। ਗੁਰ ਕੈ ਸਹਿਜ ਸੁਭਾਏ। ਗੁਰ ਸੇਵਾ ਤੇ ਨਾਉ ਪਾਇਆ, ਵੁੱਠਾ ਅੰਦਰ ਆਏ। ਸਭਨਾ ਕਾ ਦਾਤਾ ਏਕ ਹੈ, ਸਿਰ ਧੰਦਾ ਲਾਏ। ਨਾਨਕ ਨਾਮੇ ਲਾਏ ਸਵਾਰਿਆਨ, ਸਬਦੀ ਲਈ ਮਿਲਾਏ।
ਆਸਾ ਮਹੱਲਾ ਤੀਜਾ। ਸਭ ਨਾਵੈ ਨੂੰ ਲੋਚਦੀ, ਜਿਸ ਕਿਰਪਾ ਕਰੇ ਸੋ ਪਾਏ। ਬਿਨ ਨਾਵੈ ਸਭ ਦੁਖ ਹੈ, ਸੁਖ ਤਿਸ ਜਿਸ ਮਨ ਵਸਾਏ।
ਤੂੰ ਬੇਅੰਤ ਦਇਆਲ ਹੈ, ਤੇਰੀ ਸਰਣਾਈ ਗੁਰ ਪੂਰੇ ਤੇ ਪਾਈਐ ਨਾਮੇ ਵਡਿਆਈ। ਰਹਾਉ। ਅੰਤਰ ਬਾਹਰ ਏਕ ਹੈ, ਬਹੁ ਬਿਧ ਸ੍ਰਿਸ਼ਟ ਉਪਾਈ। ਹੁਕਮੇ ਕਾਰ ਕਰਾਏ ਦਾ।
ਹੁਕਮੇ।
ਹੁਕਮੇ ਕਾਰ ਕਰਾਏ ਦਾ, ਦੂਜਾ ਕਿਸ ਕਹੀਐ ਭਾਈ। ਬੁੱਝਣਾ ਅਬੁੱਝਣਾ ਤੁਧ ਕੀਆ।
ਹਾਂਜੀ, ਇਹ ਬੁੱਝਣਾ ਅਬੁੱਝਣਾ ਕਸ ਕੇ ਹੀ ਪਦ ਉਚਾਰਨ ਕਰਨੇ ਹਨ। ਬੁੱਝਣਾ ਅਬੁੱਝਣਾ ਤੁਧ ਕੀਆ।
ਇਹ ਤੇਰੀ ਸਿਰ ਕਾਰ।
ਇਹ ਵੀ ਸਿਰ ਕਾਰ ਪਾਠ ਜਿਹੜਾ ਵੱਖਰਾ ਹੀ ਉਚਾਰਨ ਕਰਨਾ।
ਇਕਨਾ ਬਖਸ਼ੇ ਮੇਲ ਲੈਹ।
ਇਹ ਬਕਸੇ ਸੱਸੇ ਦੀ ਸਿਹਾਰੀ ਦੇ ਨਾਲ ਉਚਾਰਨ ਕਰਨਾ, ਬਕਸਹਿ ਨਹੀਂ ਕਹਿਣਾ। ਇਕਨਾ ਬਕਸੇ ਮੇਲ ਲੈਹਿ।
ਇਕਨਾ ਬਖਸ਼ੇ ਮੇਲ ਲੈਹ। ਇਕ ਦਰਗਹਿ ਮਾਰ ਕੱਢੇ ਕੂੜਿਆਰ। ਇਕ ਧੁਰ ਪਵਿੱਤ ਪਾਵਨ ਹੈ।
ਇੱਕ ਧੁਰ ਪਵਿੱਤ ਪਾਵਨ ਹੈ।
ਇਕ ਧੁਰ ਪਵਿੱਤ ਪਾਵਨ ਹੈ, ਤੁਧ ਨਾਮੇ ਲਾਏ। ਗੁਰ ਸੇਵਾ ਤੇ ਸੁਖ ਊਪਜੈ, ਸੱਚੈ ਸ਼ਬਦ ਬੁਝਾਏ। ਇਕ ਕੁਚਲ ਕੁਚੀਲ ਵਿਖਲੀ ਪਤੇ।
ਹਾਂਜੀ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਇੱਕ ਕੁਚਲ ਕੁਚੀਲ, ਇੱਥੇ ਠਮਕ ਹੈ। ਵਿਖਲੀ ਪਤੇ, ਵਿਖਲੀ ਪਤੇ ਜਿਹੜਾ ਪਾਠ ਹੈ ਸੰਬੰਧਕ ਹੈ, ਵਿਖ ਲੀਪਤੇ ਨਹੀਂ ਕਹਿਣਾ ਹੈ, ਵਿਖਲੀ ਪਤੇ ਸੰਬੰਧਕ ਬੋਲਣਾ।
ਇਕ ਕੁਚਲ ਕੁਚੀਲ ਵਿਖਲੀ ਪਤੇ, ਨਾਵਹੁ ਆਪ ਖੁਆਏ।
ਨਾਵਹੁ ਪੋਲਾ ਹੀ ਉਚਾਰਨ ਕਰਨਾ, ਨਾਵਹੁ ਨਹੀਂ ਕਹਿਣਾ, ਨਾਵਹੁ ਆਪ ਖੁਆਏ।
ਨਾ ਓਣ ਸਿੱਧ ਨਾ ਬੁੱਧ ਹੈ, ਨਾ ਸੰਜਮੀ ਫਿਰਹਿ ਉਤ ਵਤਾਏ।
ਇਹ ਵੀ ਵਿਸਰਾਮ ਬੜੇ ਧਿਆਨ ਨਾਲ ਲਾਉਣਾ ਹੈ। ਨਾ ਓਨ, ਇੱਥੇ ਠਮਕ ਹੈ। ਸਿੱਧ ਨਾ ਬੁੱਧ ਹੈ, ਇੱਥੇ ਵੀ ਠਮਕ ਹੈ। ਨਾ ਸੰਜਮੀ, ਇੱਥੇ ਵਿਸਰਾਮ ਹੈ। ਫਿਰ ਹੈ ਉਤ ਵਤਾਏ, ਇਹ ਉਤ ਤੇ ਵਤਾਏ ਦੇ ਵਿੱਚ ਹੀ ਡੈਸ਼ ਦੇ ਕੇ ਬੋਲਣਾ ਹੈ। ਉਤ ਵਤਾਏ ਪਾਠ ਇਕੱਠਾ ਹੀ ਹੈ।
ਨਾ ਓਣ ਸਿੱਧ ਨਾ ਬੁੱਧ ਹੈ, ਨਾ ਸੰਜਮੀ ਫਿਰਹਿ ਉਤ ਵਤਾਏ। ਨਦਰ ਕਰੇ ਜਿਸ ਆਪਣੀ, ਤਿਸ ਨੂੰ ਭਾਵਨੀ ਲਾਏ। ਸਤ ਸੰਤੋਖ ਇਹ ਸੰਜਮੀ, ਮਨ ਨਿਰਮਲ ਸ਼ਬਦ ਸੁਣਾਏ। ਲੇਖਾ ਪੜ ਲੇਖਾ ਪੜ ਨ ਪਹੁੰਚੀਐ।
ਲੇਖਾ ਪੜ ਨਾ ਪਹੁੰਚੀਐ।
ਕਥ ਕਹਿਣਾ ਅੰਤ ਨ ਪਾਏ। ਗੁਰ ਤੇ ਕੀਮਤ ਪਾਈਐ, ਸਤ ਸ਼ਬਦ ਸੋਝੀ ਪਾਏ। ਇਹ ਮਨ ਦੇਹੀ ਸੋਧ ਤੂੰ, ਗੁਰ ਸ਼ਬਦ ਵਿਚਾਰ। ਨਾਨਕ ਇਸ ਦੇਹੀ ਵਿੱਚ ਨਾਮ ਨਿਧਾਨ ਹੈ, ਪਾਈਐ ਗੁਰ ਕੈ ਹੇਤ ਅਪਾਰ।
ਪਾਈਐ ਗੁਰ ਕੈ ਹੇਤ ਅਪਾਰ।
ਆਸਾ ਮਹੱਲਾ ਤੀਜਾ। ਸਚ ਰਤੀਆ ਸੁਹਾਗਣੀ, ਜਿਨਾ ਗੁਰ ਕੈ ਸ਼ਬਦ ਸੀਗਾਰ।
ਜਿਨਾ ਗੁਰ ਕੈ ਸ਼ਬਦ ਸੀਗਾਰ।
ਘਰ ਹੀ ਸੋ ਪਿਰ ਪਾਇਆ।
ਘਰ ਹੀ, ਇੱਥੇ ਯਮਕ, ਸੋ ਪਿਰ ਪਾਇਆ।
ਘਰ ਹੀ ਸੋ ਪਿਰ ਪਾਇਆ, ਸੱਚਾ ਸ਼ਬਦ ਵਿਚਾਰ, ਅਵਗਣ ਗੁਣੀ ਬਖਸਾਇਆ।
ਅਵਗਣ, ਇੱਥੇ ਯਮਕ ਲੱਗ ਜੇਗੀ, ਅਵਗਣ ਗੁਣੀ ਬਖਸ਼ਾਇਆ।
ਹਰ ਸਿਉ ਲਿਵ ਲਾਈ, ਹਰ ਵਰ ਪਾਇਆ ਕਾਮਣੀ, ਗੁਰ ਮੇਲ ਮਿਲਾਈ।
ਗੁਰ, ਇੱਥੇ ਯਮਕ ਲੱਗ ਜੇਗੀ, ਗੁਰ ਮੇਲ ਮਿਲਾਈ।
ਰਹਾਉ। ਇਕ ਪਿਰ ਹਦੂਰ ਨਾ ਜਾਣਨੀ।
ਇੱਕ ਪਦ ਤੇ ਵੀ ਯਮਕ ਹੈ, ਇੱਕ ਪੇਰ ਹਦੂਰ ਨਾ ਜਾਣਨੀ।
ਦੂਜੈ ਭਰਮ ਭੁਲਾਏ, ਕਿਉ ਪਾਇਨ ਦੁਹਾਗਣੀ, ਦੁਖੀ ਰਹਿਣ ਵਿਹਾਏ।
ਦੁਖੀ ਰਹਿਣ ਵਿਹਾਇ।
ਜਿਨ ਕੈ ਮਨ ਸੱਚ ਵਸਿਆ, ਸੱਚੀ ਕਾਰ ਕਮਾਏ। ਅਨਦਿਨ ਸੇਵਹਿ ਸਹਿਜ ਸਿਓ, ਸੱਚੇ ਮਾਹਿ ਸਮਾਏ। ਦੁਹਾਗਣੀ ਭਰਮ ਭੁਲਾਈਆ, ਕੂੜ ਬੋਲ ਬਿਖ ਖਾਹਿ। ਪਿਰ ਨ ਜਾਣਨ ਆਪਣਾ, ਸੁੰਨੀ ਸੇਜ ਦੁਖ ਪਾਹਿ।
ਆਪਣਾ ਇਉਂ ਇਕੱਠਾ ਬੋਲਣਾ ਪਦ, ਆਪਣਾ ਨਹੀਂ ਕਹਿਣਾ, ਆਪਣਾ।
ਸੱਚਾ ਸਾਹਿਬ ਏਕ ਹੈ, ਮਤ ਮਨ ਭਰਮ ਭੁਲਾਹਿ। ਗੁਰ ਪੂਛ ਸੇਵਾ ਕਰਹਿ।
ਮਤ ਮਤ ਮਨ ਭਰਮ ਭੁਲਾਹੀ।
ਗੁਰ ਪੂਛ ਸੇਵਾ ਕਰਹਿ।
ਗੁਰ ਪੂਛ ਸੇਵਾ ਕਰਹਿ।
ਸਚ ਨਿਰਮਲ ਮਨ ਵਸਾਹਿ। ਸੁਹਾਗਣੀ ਸਦਾ ਪਿਰ ਪਾਇਆ, ਹਉਮੈ ਆਪ ਗਵਾਏ।
ਪਾਇਆ ਇਉਂ ਨਹੀਂ ਕਹਿਣਾ, ਪਾਇਆ ਹੀ ਬੋਲਣਾ।
ਪਿਰ ਸੇਤੀ ਅਨਦਿਨ ਗਹਿ ਰਹੀ, ਸੱਚੀ ਸੇਜ ਸੁਖ ਪਾਏ। ਮੇਰੀ ਮੇਰੀ ਕਰ ਗਏ, ਪੱਲੇ ਕਿਛ ਨਾ ਪਾਏ। ਮਹਿਲ ਨਾਹੀ ਦੁਹਾਗਣੀ, ਅੰਤ ਗਈ ਪਛਤਾਏ। ਸੋ ਪਿਰ ਮੇਰਾ ਏਕ ਹੈ, ਏਕਸ ਸਿਉ ਲਿਵ ਲਾਏ। ਨਾਨਕ ਜੇ ਸੁਖ ਲੋੜਹਿ ਕਾਮਣੀ, ਹਰ ਕਾ ਨਾਮ ਮਨ ਵਸਾਏ।
ਆਸਾ ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨਾ ਚਖਾਇਓਨ, ਅੰਮ੍ਰਿਤ ਤੇ ਯਮਕ ਲਾ ਦੇਣੀ ਹੈ, ਅੰਮ੍ਰਿਤ ਜਿਨਾ ਚਖਾਇਓਨ। ਰਸ ਆਇਆ ਸਹਿਜ ਸੁਭਾਏ, ਸੱਚਾ ਵੇ ਪ੍ਰਵਾਹ ਹੈ, ਤਿਸ ਨੂੰ ਤਿਲ ਨਾ ਤਮਾਏ। ਅੰਮ੍ਰਿਤ ਸੱਚਾ ਵਰਸਦਾ, ਗੁਰਮੁਖਾ ਮੁਖ ਪਾਏ। ਮਨ ਸਦਾ ਹਰੀਆਵਲਾ, ਸਹਜੇ ਹਰ ਗੁਣ ਗਾਏ। ਰਹਾਉ। ਮਨ ਮੁਖ ਸਦਾ ਦੁਹਾਗਣੀ, ਦਰ ਖੜੀਆ ਬਿਲ ਲਾਹੀ। ਇਹ ਖੜੀਆ ਪਦ ਜਿਹੜਾ ਭਾਰਾ ਹੀ ਉਚਾਰਨ ਕਰਨਾ।
ਜਿਨਾ ਪੇਰ ਕਾ ਸਵਾਦ ਨਾ ਆਇਓ, ਜੋ ਧੁਰ ਲਿਖਿਆ ਸੋ ਕਮਾਹਿ। ਗੁਰਮੁਖ ਬੀਜੇ ਸੱਚ ਜੰਮੈ, ਸਚ ਨਾਮ ਵਾਪਾਰ। ਜੋ ਇਤ ਲਾਹੈ ਲਾਇਨ, ਭਗਤੀ ਦੇ ਭੰਡਾਰ। ਗੁਰਮੁਖ ਸਦਾ ਸੁਹਾਗਣੀ, ਭੈ ਭਗਤ ਸੀਗਾਰ। ਅਨ ਦਿਨ ਰਾਵਹਿ ਪਿਰ ਆਪਣਾ, ਸੱਚ ਰਖੈ ਉਰ ਧਾਰ। ਜਿਨਾ ਪਿਰ ਰਾਵਿਆ ਆਪਣਾ, ਤਿਨਾ ਵਿਟਹੁ ਬਲ ਜਾਉ। ਸਦਾ ਪਿਰ ਕੈ ਸੰਗ ਰਹੈ, ਵਿੱਚੋ ਆਪ ਗਵਾਏ। ਤਨ ਮਨ ਸੀਤਲ ਮੁਖ ਉਜਲੇ, ਤਨ ਮਨ ਸੀਤਲ ਇਥੇ ਠਮਕ ਹੈ, ਮੁਖ ਉਜਲੇ। ਪੀਰ ਕੈ ਭਾਇ ਪਿਆਰ, ਤੇਜ ਸੁਖਾਲੀ ਪਿਰ ਰਵੈ, ਹਉਮੈ ਤ੍ਰਿਸ਼ਨਾ ਮਾਰ। ਕਰ ਕਿਰਪਾ ਘਰ ਆਇਆ, ਗੁਰ ਕੈ ਹੇਤ ਅਪਾਰ। ਵਰ ਪਾਇਆ ਸੁਹਾਗਣੀ, ਕੇਵਲ ਏਕ ਮੁਰਾਰ। ਸਭੇ ਗੁਣ ਹੈ ਬਖਸਾਇ ਲਇਓਨ। ਇਹ ਸਭੇ ਗੁਣ ਹੈ, ਥੋੜਾ ਜਿਹਾ ਭਾਰਾ ਉਚਾਰਨ ਕਰਨਾ। ਸਭੇ ਗੁਣ ਹੈ ਬਖਸਾਏ ਲਇਓਨ, ਲਇਓਨ ਪਾਠ ਸ਼ੁੱਧ ਪਾਠ ਹੈ, ਮੇਰੇ ਲਾਇਓਨ ਛਪਿਆ ਹੋਇਆ ਸੀ। ਸਭੇ ਗੁਣ ਹੈ ਬਖਸਾਏ ਲਇਓਨ, ਮੇਲੇ ਮੇਲਣ ਹਾਰ। ਨਾਨਕ ਆਖਣ ਆਖੀਐ, ਜੇ ਸੁਣ ਧਰੇ ਪਿਆਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।